ਮੇਰਾ ਨਾਮ ਸਵਰਨਜੀਤ ਸਿੰਘ ਸਵੀ ਹੈ। ਮੈਂ ਪੰਜਾਬ ਆਰਟਸ ਕੌਂਸਲ ਚੰਡੀਗੜ੍ਹ ਦਾ ਚੇਅਰਮੈਨ ਦਾ ਮੈਨੂੰ ਅਹੁਦਾ ਦਿੱਤਾ ਗਿਆ ਅਤੇ ਇਸ ਅਹੁਦੇ ਦੀ ਗਰਿਮਾ ਇਹ ਹੈ ਕਿ ਇੱਥੇ ਸੁਰਜੀਤ ਪਾਤਰ ਸਾਹਿਬ ਅਤੇ ਹੋਰ ਵੱਡੇ ਵੱਡੇ ਲੋਕ, ਰੰਧਾਵਾ ਸਾਹਿਬ ਵਰਗੇ ਲੋਕ ਇਹਨਾਂ ਦੇ ਚੇਅਰਮੈਨ ਰਹੇ ਨੇ ਅਤੇ ਉਹਦੇ ਵਿੱਚ ਅਸੀਂ ਕੁਛ ਵੱਡੇ ਡਰੀਮ ਲੈ ਕੇ ਆਏ ਹਾਂ, ਜਿਨ੍ਹਾਂ ਨੂੰ ਅਸੀਂ ਐਗਜ਼ੀਕਿਊਟ ਕਰਨਾ ਚਾਹੁੰਦੇ ਹਾਂ, ਜਿਹਦੇ 'ਚ ਪੰਜਾਬ ਦੀ ਯੂਥ ਇਨਵੋਲਵ ਹੋਵੇ, ਪੰਜਾਬ ਦੇ ਸਾਰਾ ਆਰਟ ਇਨਵੋਲਵ ਹੋਵੇ। ਪੰਜਾਬ ਦਾ ਇੱਕ ਨਵਾਂ ਜਿਹੜਾ ਡਰੀਮ ਆ, ਉਹਨੂੰ ਐਗਜ਼ੀਕਿਊਟ ਕਰਨ ਦੇ ਲਈ ਅਸੀਂ ਪਹਿਲਾ ਪ੍ਰੋਗਰਾਮ ਜਿਹੜਾ ਕਰ ਰਹੇ ਹਾਂ, ਉਹ ਹੈਗਾ ਬ੍ਰੈਂਡ ਪੰਜਾਬ, ਜਿਹੜਾ ਕਿ ਸੁਰਜੀਤ ਪਾਤਰ ਸਾਹਿਬ ਦੀ ਯਾਦ ਦੇ ਵਿੱਚ ਕਰ ਰਹੇ ਹਾਂ। It is Surjit Patar ਦੀ ਯਾਦ ਦੇ ਵਿੱਚ ਕਲਚਰਲ ਅਤੇ ਇੰਡਸਟਰੀਜ਼ ਜਿਹੜੀਆਂ ਨੇ, ਆਰਟ ਐਂਡ ਕਲਚਰਲ ਇੰਡਸਟਰੀਜ਼, ਉਹ ਕਿਵੇਂ ਉਹਨਾਂ ਦੀ ਨਵੀਆਂ ਪੋਸੀਬਿਲਿਟੀਜ਼ ਨੇ, ਕਿਵੇਂ ਉਹਨਾਂ ਨੂੰ ਅਸੀਂ ਐਗਜ਼ੀਕਿਊਟ ਕਰ ਸਕਦੇ ਹਾਂ, ਉਹਦੇ ਲਈ ਇੱਕ ਅਸੀਂ ਬੜਾ ਫੈਸਟੀਵਲ ਕਰ ਰਹੇ ਹਾਂ ਬ੍ਰੈਂਡ ਪੰਜਾਬ।
ਤੇ ਕਦੋਂ ਹੋਏਗਾ ਉਹ ਪ੍ਰੋਗਰਾਮ?
ਉਹ ਹੋਏਗਾ ਛੇ, ਸੱਤ, ਅੱਠ ਦਸੰਬਰ ਅਤੇ ਉਹਦਾ ਵੈਨਿਊ ਹੈਗਾ ਟੋਟਲ ਚੰਡੀਗੜ੍ਹ ਐਂਡ ਅਰਾਊਂਡ।
ਜਿਹੜਾ ਡਿਜੀਟਲ ਮੀਡੀਆ ਨੂੰ ਤੁਸੀਂ ਨਾਲ ਲੈ ਕੇ ਚੱਲ ਰਹੇ ਹੋ, ਪਹਿਲੀ ਵਾਰ ਸ਼ਾਇਦ ਇਸ ਤਰ੍ਹਾਂ ਦੀ ਗੱਲ ਆ ਰਹੀ ਆ, ਉਹ ਕੀ ਮਕਸਦ ਹੈ ਤੁਹਾਡਾ?
ਸਮੇਂ ਦੇ ਨਾਲ ਟੈਕਨੋਲੋਜੀ ਬਦਲਦੀ ਹੈ, ਟੈਕਨੋਲੋਜੀ ਲੋਕਾਂ ਦੀਆਂ ਆਦਤਾਂ ਬਦਲਦੀ ਹੈ, ਅਸੀਂ ਉਹਦੇ ਆਦੀ ਆਟੋਮੇਸ਼ਨ 'ਚ ਹੀ ਹੋ ਜਾਂਦੇ ਹਾਂ। ਸੋ ਹੁਣ ਸਾਡਾ ਬਾਕੀ ਸਾਰਾ ਕੁਛ ਡਿਜੀਟਲਾਈਜ਼ ਹੋ ਚੁੱਕਿਆ, ਲੋਕ ਡਿਜੀਟਲ ਐਫਰਟਸ ਦੇ ਨਾਲ ਕੰਮ ਕਰਦੇ ਆ, ਉਹ ਟੂਲਸ ਨੇ ਸਾਡੇ ਕੋਲ। ਪਰ ਇਹਦੇ 'ਚ ਸਿਨੇਮਾ ਅਤੇ ਡਿਜੀਟਲ ਆਰਟਸ ਦੀਆਂ ਪੰਜਾਬੀ ਯੂਥ ਨੂੰ ਕਿਹੜੀਆਂ ਟ੍ਰੇਨਿੰਗਸ ਦੀ ਲੋੜ ਆ, ਕਿਵੇਂ ਉਹ ਇਸ ਫੀਲਡ ਦੇ ਵਿੱਚ ਐਕਸੈਲ ਕਰਦੇ ਆ, ਅਰਨਿੰਗ ਕਰਦੇ ਆ, ਨਾਮ ਕਮਾ ਸਕਦੇ ਆ, ਉਹਦੇ ਲਈ ਇਹ ਜ਼ਰੂਰੀ ਸਮਝਿਆ ਸੀ ਅਤੇ ਇੱਕ ਨਵੀਂ ਅਕੈਡਮੀ ਉਹਦੇ 'ਚ ਇੰਟਰੋਡਿਊਸ ਕੀਤੀ।
ਦੇਖੋ, ਇਹ ਬਿਲਕੁਲ ਸਹੀ ਆ ਕਿ ਇਸ ਵੇਲੇ ਪੰਜਾਬ ਆ ਜਿਹੜਾ, ਉਹ ਬਹੁਤ ਹੀ ਡਿਟੀਰੀਏਟਿੰਗ ਸਿਚੁਏਸ਼ਨ ਵੱਲ ਨੂੰ ਵੱਧ ਰਿਹਾ। ਜੇ ਮੈਂ ਕਹਿਣਾ ਦੱਸਣਾ ਹੋਵੇ ਕਿ ਪੰਜਾਬ ਨੂੰ ਕਿਹੜਾ ਮੈਟਾਫਰ ਆ ਜਿਹੜਾ ਸਭ ਤੋਂ ਵੱਧ ਐਕਸਪਲੇਨ ਕਰ ਸਕਦਾ, ਤਾਂ ਮੈਂ ਕਹਾਂਗਾ ਕਿ ਉਹ ਮੈਟਾਫਰ ਦੋ ਹੀ ਹੋ ਸਕਦੇ ਨੇ, ਜਾਂ ਸੁਸਾਈਡ ਅਤੇ ਜਾਂ ਰੇਪ। ਪੰਜਾਬ ਨੇ ਆਪਣੀ ਧਰਤੀ, ਆਪਣੇ ਪਾਣੀ, ਆਪਣੀ ਹਵਾ, ਆਪਣੀਆਂ ਜਿਹੜੀਆਂ ਐਥੀਕਲ ਅਤੇ ਸੋਸ਼ਲ ਵੈਲਿਊਜ਼ ਨੇ, ਇਹ ਸਾਰੇ ਕਾਸੇ ਦਾ ਰੇਪ ਕੀਤਾ ਜਾਂ ਇਹ ਸਾਰਾ ਸੁਸਾਈਡ ਦੇ ਕਿਨਾਰੇ 'ਤੇ ਖੜ੍ਹਿਆ ਸਾਰਾ ਕੁਛ। ਹੁਣ ਇਹਨੂੰ ਬਦਲਣ ਦੀ ਲੋੜ ਹੈ। ਇਹਨੂੰ ਬਦਲਿਆ ਕਿਵੇਂ ਜਾਏਗਾ? That is the issue. ਮੈਂ ਮਤਲਬ ਇਹ ਸਮਝਦਾ ਕਿ ਇਹ ਜਿਹੜਾ ਬ੍ਰਾਂਡ, ਜਦੋਂ ਅਸੀਂ ਬ੍ਰਾਂਡ ਦੀ ਗੱਲ ਕੀਤੀ ਆ, ਕਿ ਜਿਹੜਾ ਬ੍ਰਾਂਡ ਕਿਸੇ ਵੇਲੇ ਅਸੀਂ ਕਹਿੰਦੇ ਸੀ ਕਿ ਪੰਜਾਬ ਅੰਨਦਾਤਾ, ਅੰਨਦਾਤੇ ਤੋਂ ਇਹ ਭਿਖਾਰੀ ਕਿਵੇਂ ਬਣ ਗਿਆ? ਇਸ ਵੇਲੇ ਜਿਹੜੀ ਪੰਜਾਬ ਦੀ ਸਥਿਤੀ ਆ, ਮੈਂ ਕਿਸੇ ਇੱਕ ਪੋਲੀਟੀਕਲ ਪਾਰਟੀ ਨੂੰ ਬਲੇਮ ਨਹੀਂ ਕਰਦਾ, ਸਾਰੀਆਂ ਹੀ ਪੋਲੀਟੀਕਲ ਪਾਰਟੀਆਂ ਬਹੁਤ ਲੰਮੇ ਸਮੇਂ ਤੋਂ ਇੱਕ ਐਸਾ ਮਾਹੌਲ ਕ੍ਰੀਏਟ ਹੋ ਚੁੱਕਿਆ ਜਿੱਥੇ ਕਿ ਲੋਕਾਂ ਨੂੰ ਮੰਗਤੇ ਬਣਾ ਕੇ ਉਹਨਾਂ ਨੂੰ ਭੀਖ ਦੇ ਕੇ ਵੋਟਾਂ ਲਈਆਂ ਜਾਂਦੀਆਂ ਨੇ। ਇਹਨੂੰ ਤੋੜਨ ਦੀ ਲੋੜ ਹੈ। ਇਹ ਤੋੜਨ ਲਈ ਬਹੁਤ ਜ਼ਰੂਰੀ ਆ ਕਿ ਕੋਈ ਨਵਾਂ ਆਈਡੀਆ, ਨਵਾਂ ਵਿਚਾਰ, ਨਵਾਂ ਡ੍ਰੀਮ ਸਾਹਮਣੇ ਆਵੇ। ਪੁਰਾਣੀਆਂ ਗੱਲਾਂ ਦੇ ਨਾਲ ਅਸੀਂ ਜੋ ਮਰਜ਼ੀ ਕਰ ਲਈਏ ਕਿ ਹੋਰ, ਸਪੋਜ਼ ਤੁਸੀਂ ਮੈਨੂੰ ਕਹੋ ਵੀ ਆਪਾਂ ਖੇਤੀ ਨੂੰ ਹੋਰ ਵਧਾ ਲਈਏ, ਜ਼ਮੀਨ ਤਾਂ ਨਹੀਂ ਵਧਾ ਸਕਦੇ, ਵੱਧ ਖੇਤ ਇਹਦੇ ਵਿੱਚ ਫਰਟੀਲਾਈਜ਼ਰਸ ਨਹੀਂ ਪਾ ਸਕਦੇ, ਵੱਧ ਐਗਰੋ ਕੈਮੀਕਲਸ ਨਹੀਂ ਪਾ ਸਕਦੇ, ਵੱਧ ਇਹਦੀ ਘਣਤਾ ਜਾਂ ਜਿਹਨੂੰ ਆਪਾਂ ਇੰਟੈਂਸਿਟੀ, ਕ੍ਰੌਪ ਇੰਟੈਂਸਿਟੀ, ਉਹ ਨਹੀਂ ਵਧਾ ਸਕਦੇ। ਕੀ ਕਰਾਂਗੇ? We need new ideas.
ਤੁਸੀਂ ਸਿਆਸਤ ਦੇ ਮਾੜੇ ਪੱਖਾਂ ਦੀ ਗੱਲ ਕੀਤੀ ਆ, ਸਿਆਸੀ ਲੀਡਰਾਂ ਨੂੰ ਵੀ ਥੋੜ੍ਹੀ ਸਮਝਾ ਸਕੀਏ ਆਪਾਂ, ਉਹਦੇ ਲਈ ਵੀ ਕੁਝ ਕਰਨ ਦੀ ਲੋੜ ਆ ਅੱਜ ਦੀ ਡੇਟ।
ਹਾਂ, ਦੇਖੋ, ਇਹ ਨਹੀਂ ਹੈ ਹਰ ਸਿਆਸੀ ਬੰਦਾ ਵੀ, ਹਰ ਸਿਆਸੀ ਪਾਰਟੀ ਚਾਹੇਗੀ ਕਿ ਕੁਛ ਨਾ ਕੁਛ ਨਵਾਂ ਕੀਤਾ ਜਾਵੇ ਲੋਕਾਂ ਨੂੰ ਕਰਨ ਲਈ, ਪਰ ਉਹਨਾਂ ਕੋਲ ਆਈਡੀਆਜ਼ ਦੀ ਘਾਟ ਹੈ, ਉਹਨਾਂ ਕੋਲ ਆਈਡੀਆਜ਼ ਨਹੀਂ ਹੈ। ਇਸ ਕਰਕੇ ਇਕੱਲੀਆਂ ਸਿਆਸੀ ਪਾਰਟੀਆਂ ਨੂੰ ਬਲੇਮ ਕਰਨ ਦੀ ਜ਼ਰੂਰਤ ਨਹੀਂ। ਮੈਂ ਖੁਦ ਜਾਂ ਇੰਟੈਲੀਜੈਂਸੀਆ ਜਾਂ ਮੀਡੀਆ, ਸਾਰੇ ਇਹਦੇ ਲਈ ਰਿਸਪੌਂਸੀਬਲ ਨੇ। ਅਸੀਂ ਮਤਲਬ ਜਿੰਨਾ ਇੰਨਾ ਵੱਡਾ ਐਕਡੈਮਿਕ ਵਰਲਡ ਆ ਜਿਹੜਾ, ਉਹਨੇ ਕੀ ਨਵਾਂ ਦੇ ਦਿੱਤਾ? ਸੋ ਇਹ ਸਾਨੂੰ ਸਾਰਿਆਂ ਨੂੰ ਰਲ ਕੇ ਪੰਜਾਬ ਲਈ ਇੱਕ ਨਵਾਂ ਵਿਜ਼ਨ, ਇੱਕ ਨਵਾਂ ਡ੍ਰੀਮ ਕ੍ਰੀਏਟ ਕਰਨਾ ਪੈਣਾ। ਸੋ ਆਪਾਂ, ਮੈਂ ਨਹੀਂ ਇਹ ਕਹਿੰਦਾ ਕਿ ਅਸੀਂ ਪੰਜਾਬ ਆਰਟ ਕੌਂਸਲ ਜਾਂ ਅਸ਼ਵਨੀ ਚੈਟਲੇ ਜਾਂ ਅਮਰਜੀਤ ਗਰੇਵਾਲ ਜਾਂ ਪੰਜਾਬ ਆਰਟ ਕੌਂਸਲ ਦੇ ਪ੍ਰਧਾਨ ਸਵਰਨਜੀਤ ਸਵੀ ਕੁਝ ਕਰਨਗੇ, ਆਪਾਂ ਸਾਰਿਆਂ ਨੇ ਰਲ ਕੇ ਕਰਨਾ। ਔਰ ਉਹ ਜਿਹੜਾ ਡ੍ਰੀਮ ਆ, ਉਹ ਪੰਜਾਬ ਦੀ ਰੂਹ ਦੇ ਵਿੱਚ ਆ।
ਜਿਹੜੇ ਤੁਸੀਂ ਫੰਕਸ਼ਨ ਲਿਖੇ ਨੇ, ਕਿੱਥੇ ਕਿੱਥੇ ਹੋਣਗੇ ਤੇ ਉਹ 'ਚ ਕੀ ਕੀ ਹੋਏਗਾ ਖਾਸ?
ਦੇਖੋ, ਮੇਨਲੀ ਇਹ ਜਿਹੜਾ ਪ੍ਰੋਗਰਾਮ ਆ, ਇਹ ਅਸੀਂ ਉਲੀਕਿਆ ਚੰਡੀਗੜ੍ਹ ਦੇ ਵਿੱਚ, ਚੰਡੀਗੜ੍ਹ ਦੇ ਟਰਾਈ ਸਿਟੀ ਦੇ ਵਿੱਚ। ਪਰ ਮੈਂ ਇੱਕ ਗੱਲ ਕਹਿਣਾ, ਤੁਸੀਂ ਪਹਿਲਾਂ ਸਵਾਲ ਪੁੱਛਿਆ ਹੈ, ਪੰਜਾਬ ਆ ਜਿਹੜਾ ਉਹ ਇਕੱਲਾ ਚੰਡੀਗੜ੍ਹ 'ਚ ਨਹੀਂ ਵੱਸਦਾ, ਪੰਜਾਬ ਇਕੱਲਾ ਪੰਜਾਬ 'ਚ ਵੀ ਨਹੀਂ ਵੱਸਦਾ, ਪੰਜਾਬ ਸਾਰੀ ਦੁਨੀਆ 'ਚ ਵੱਸਦਾ। ਅਗਰ ਪੰਜਾਬ, ਅਸੀਂ ਬਹੁਤ ਰੌਲਾ ਪਾ ਦਿੰਦੇ ਹਾਂ ਕਿ ਸਾਡੇ ਜਿਹੜੇ ਬੱਚੇ ਨੇ ਉਹ ਬਾਹਰ ਜਾ ਰਹੇ ਨੇ, ਪੰਜਾਬ ਖਤਮ ਹੋ ਰਿਹਾ, ਪੰਜਾਬ ਹੁਣ ਜਿਹੜੀ ਮਾਈਗ੍ਰੇਟਰੀ ਲੇਬਰ ਆ ਉਹਨਾਂ ਦਾ ਹੀ ਪੰਜਾਬ ਬਣਦਾ ਜਾ ਰਿਹਾ। ਆਉਣ ਵਾਲਾ ਜਿਹੜਾ ਪੰਜਾਬ ਆ, ਤੁਸੀਂ ਜਿਵੇਂ ਗੱਲ ਕੀਤੀ ਆ ਡਿਜੀਟਲ ਪੰਜਾਬ ਦੀ, ਆਉਣ ਵਾਲਾ ਜਿਹੜਾ ਪੰਜਾਬ ਆ ਉਹ ਗਲੋਬਲ ਪੰਜਾਬ ਹੋਏਗਾ। ਇੱਕ ਜਿਹੜੀ ਮਲਟੀ ਲੋਕਲ ਕੌਨਸ਼ੀਅਸਨੈਸ ਹੋਏਗੀ, ਜਿਹਨੂੰ ਅਸੀਂ ਪੰਜਾਬ ਨੂੰ ਡ੍ਰੀਮ ਕਰਨਾ। ਜੇ ਅਸੀਂ ਪੰਜਾਬ ਨੂੰ ਡਿਫਾਈਨ ਕਰਨਾ ਤਾਂ ਹੁਣ ਪੰਜਾਬ ਨੂੰ ਇੱਕ ਜੀਓਗ੍ਰਾਫੀਕਲ ਏਰੀਏ ਰਾਹੀਂ ਡਿਫਾਈਨ ਨਹੀਂ ਕੀਤਾ ਜਾ ਸਕਦਾ। ਪੰਜਾਬ ਨੂੰ ਇੱਕ globally distributed multi local network consciousness ਦੇ ਰੂਪ ਦੇ ਵਿੱਚ ਡ੍ਰੀਮ ਕਰਨਾ ਪਏਗਾ। ਇਸ ਕਰਕੇ ਮੈਂ ਸਮਝਦਾ ਕਿ ਇਹ ਜਿਹੜਾ ਫੈਸਟੀਵਲ ਆ, ਇਹ ਭਾਵੇਂ ਚੰਡੀਗੜ੍ਹ ਦੀ ਧਰਤੀ ਤੇ ਹੋਏਗਾ, ਟਰਾਈ ਸਿਟੀ ਤੇ ਹੋਏਗਾ, ਹੋਰ ਪੰਜਾਬ ਦੇ ਆਲੇ ਦੁਆਲੇ ਫੈਲੇਗਾ, ਲੇਕਿਨ ਉਹ ਨੈਟਵਰਕ ਜਿਹਦੀ ਤੁਸੀਂ ਗੱਲ ਕੀਤੀ ਆ ਕਿ ਇੱਕ ਨਵੀਂ ਅਕੈਡਮੀ ਦੇ ਰੂਪ ਦੇ ਵਿੱਚ ਆਰਟ ਕੌਂਸਲ ਨੇ ਡ੍ਰੀਮ ਲਿਆ, ਔਰ ਇਹ ਗੱਲ ਵੀ ਬਹੁਤ ਇੰਪੋਰਟੈਂਟ ਆ ਕਿ ਅੱਜ ਤੱਕ ਇਹ ਡ੍ਰੀਮ ਆ ਜਿਹੜਾ ਨਵੀਂ ਅਕੈਡਮੀ ਕ੍ਰੀਏਟ ਕਰਨ ਦਾ, ਉਹ ਸਿਰਫ ਪੰਜਾਬ ਨੇ ਲਿਆ।
ਇਸ ਕਰਕੇ ਮੈਂ ਸਮਝਦਾ ਕਿ ਉਸ ਅਕੈਡਮੀ ਦੀ ਸਹਾਇਤਾ ਦੇ ਨਾਲ, ਨਵੀਂ ਟੈਕਨੋਲੋਜੀ ਦੀ ਸਹਾਇਤਾ ਦੇ ਨਾਲ ਇਹ ਜਿਹੜਾ ਫੈਸਟੀਵਲ ਆ, ਇਹ ਸਾਰੀ ਦੁਨੀਆ 'ਚ ਹੋਏਗਾ ਔਰ ਮਲਟੀ ਲੋਕਲ ਫੈਸਟੀਵਲ ਹੋਏਗਾ ਔਰ ਦੁਨੀਆ ਦੇ ਵਿੱਚ ਡਿਸਟਰੀਬਿਊਟਡ ਹੋਏਗਾ। ਸਾਰੇ ਲੋਕ ਔਨਲਾਈਨ ਦੁਨੀਆ ਭਰ 'ਚੋਂ ਇਹਦੇ ਵਿੱਚ ਪਾਰਟੀਸਪੇਟ ਕਰਨ।
ਠੀਕ ਹੈ।
ਅਸ਼ਵਨੀ ਚੈਟਲੇ ਹੈ ਔਰ
ਤੁਹਾਡਾ ਕੀ ਯੋਗਦਾਨ ਰਹੇਗਾ ਸਾਰੇ ਇਸ ਜੋ ਮਕਸਦ ਆਪਦਾ?
ਯੋਗਦਾਨ ਇਹ ਹੈ ਕਿ ਜੀ ਮੈਨੂੰ ਦੁਬਾਰਾ ਇੱਥੇ ਜ਼ਿੰਮੇਵਾਰੀ ਮਿਲੀ ਹੈ ਐਜ਼ ਪ੍ਰਧਾਨ ਸੰਗੀਤ ਨਾਟਕ ਅਕੈਡਮੀ ਨੂੰ ਚਲਾਉਣ ਦੀ, ਔਰ ਇਸ ਦਾ ਪਹਿਲਾ ਪ੍ਰੋਗਰਾਮ ਅਸੀਂ ਉਲੀਕਿਆ ਹੈ ਬ੍ਰਾਂਡ ਪੰਜਾਬ। ਲੇਕਿਨ ਅਸੀਂ ਇਹਦਾ ਬ੍ਰਾਂਡ ਪੰਜਾਬ ਸ਼ੁਰੂ ਕਰਨ ਤੋਂ ਪਹਿਲਾਂ ਇਹ ਵੀ ਸੋਚਦੇ ਹਾਂ ਕਿ ਸੁਰਜੀਤ ਪਾਤਰ ਜਿਹੜਾ ਫੈਸਟੀਵਲ ਹੈ, Surjit Patar Festival of Arts and Literature and Creative Industries, ਅਸੀਂ ਉਹ ਸਿਰਫ ਸੈਮੀਨਾਰ ਓਰੀਐਂਟਡ ਫੈਸਟੀਵਲ ਨਾ ਕਰੀਏ, ਅਸੀਂ ਇਸ ਤਰ੍ਹਾਂ ਇੱਕ ਪੋਇਟ ਨੂੰ ਸੈਲੀਬ੍ਰੇਟ ਕਰੀਏ ਜਿੱਦਾਂ ਸ਼ਾਇਦ ਸਾਰੀ ਦੁਨੀਆ 'ਚ ਕਦੇ ਨਾ ਹੋਇਆ ਹੋਵੇ। ਅਸੀਂ ਹਿੰਦੁਸਤਾਨ ਦੀ ਐਗਜ਼ਾਮਪਲ ਸਾਡੇ ਸਾਹਮਣੇ ਹੈ, ਕਈ ਮਲਿਆਲਮ ਦੇ ਪੋਇਟਸ, ਕਈ ਤਾਮਿਲ ਦੇ ਪੋਇਟਸ ਬਹੁਤ ਵੱਡੇ ਤਰੀਕੇ ਨਾਲ ਸੈਲੀਬ੍ਰੇਟ ਹੋਏ ਹੈ। ਲੇਕਿਨ ਸਾਡਾ ਇਹ ਉਪਰਾਲਾ ਰਹੇਗਾ ਕਿ ਇਹ ਜਿਹੜਾ ਫੈਸਟੀਵਲ ਹੈ, ਜਿਹੜਾ ਛੇ, ਸੱਤ, ਅੱਠ ਦਸੰਬਰ ਨੂੰ ਹੋਣਾ ਔਰ ਉਹਦਾ ਵੈਨਿਊ ਚੰਡੀਗੜ੍ਹ ਐਂਡ ਅਰਾਊਂਡ ਹੈ, ਉਹਦਾ ਮੈਸੇਜ ਸਾਡੇ ਡਾਇਸਪੋਰਾ ਤੱਕ, ਸਾਡੇ ਜਿਹੜੇ ਲੋਕ ਇੱਥੋਂ ਬਾਹਰ ਵਸਦੇ ਹੈ ਉਹਨਾਂ ਤੱਕ, through social media, through our own efforts, ਉਹਨਾਂ ਦੇ ਜਿਹੜੇ ਉਹਨਾਂ ਦੇ ਜਿਹੜੇ ਵਿਚਾਰ ਨੇ ਜਾਂ ਜਿਹੜਾ ਉਹਨਾਂ ਦਾ ਆਦਾਨ ਪ੍ਰਦਾਨ ਹੈ ਨਵੀਂ ਪੀੜ੍ਹੀ ਦੇ ਨਾਲ ਜੁੜਨ ਦਾ, ਉਹਨਾਂ ਨੂੰ ਅਸੀਂ ਔਨਲਾਈਨ ਲਿਆ ਕੇ ਅਸੀਂ will create a technology ਕਿ ਔਨਲਾਈਨ ਸਾਡੇ ਨਾਲ ਸੈਮੀਨਾਰਸ ਦੇ ਵਿੱਚ ਵੀ ਜੁੜਨ, ਸਾਡੀਆਂ ਪਰਫਾਰਮੈਂਸਿਸ ਵਿੱਚ ਜੁੜਨ, ਔਰ ਉਹ ਅਸੀਂ ਇੱਕ ਰਿਪੋਰਟ ਦੇ ਤੌਰ ਦੇ ਉੱਤੇ ਸਾਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਹੈ ਉਹਨਾਂ ਤੱਕ ਅਸੀਂ ਪਹੁੰਚ ਸਕੀਏ। ਇਹ ਸਾਡਾ ਇਸ ਫੈਸਟੀਵਲ ਦਾ ਉਪਰਾਲਾ ਰਹੇਗਾ।
ਪੰਜਾਬੀਅਤ ਪੰਜਾਬ ਤੱਕ ਸੀਮਿਤ ਨਹੀਂ ਰਹੀ, ਤੁਸੀਂ ਤੁਹਾਡੀ ਗੱਲ 'ਚੋਂ ਨਜ਼ਰ ਆ ਰਿਹਾ, ਪਰ ਪੰਜਾਬੀ ਤੇ ਜੋ ਮਾਣ ਕਰਦੇ ਆ ਪੰਜਾਬੀਆਂ ਤੇ ਆਪਾਂ, ਉਹ ਮਾਣ ਟੁੱਟਦਾ ਜਾ ਰਿਹਾ। ਕਮੀਨਗੀ ਦੀ ਜ਼ਿਆਦਾ ਜਿਹੜੀ ਗੱਲ ਬਾਹਰ ਆ ਰਹੀ ਹੈ ਵਾਰ-ਵਾਰ, ਚਾਹੇ ਵਿਦੇਸ਼ਾਂ 'ਚ ਹੋਵੇ ਚਾਹੇ ਪੰਜਾਬ।
ਦੇਖੋ, ਪਿਛਲੇ ਕੁਝ ਦਹਾਕੇ ਤੋਂ ਪੰਜਾਬ ਨੂੰ ਕਈ ਕੁਰੀਤੀਆਂ ਨਾਲ ਜੋੜਿਆ ਗਿਆ, ਪਰ ਅਸਲ ਸੱਚ ਹੈ ਵੀ ਔਰ ਨਹੀਂ ਵੀ। ਜੋੜਿਆ ਜ਼ਿਆਦਾ ਗਿਆ, ਪ੍ਰਚਾਰ ਜ਼ਿਆਦਾ ਹੋਇਆ, ਪੰਜਾਬ ਇੰਨਾ ਹੈ ਨਹੀਂ ਜਿੰਨਾ ਕੀਤਾ ਗਿਆ, ਭੰਡਿਆ ਗਿਆ। ਅਸੀਂ ਉਸ ਭੰਡਗਿਰੀ ਨੂੰ ਤੋੜਾਂਗੇ।
ਠੀਕ ਹੈ।